ਚਿੱਟਾ ਖਾਂਦਾ ਹੋਵੇ, ਕੋਈ ਡੋਡੇ ਹੈ, ਕੋਈ ਅਫੀਮ ਹੈ, ਕੋਈ ਕੈਮੀਕਲ ਨਸ਼ਾ ਕਿਸੇ ਵੀ ਤਰ੍ਹਾਂ ਦਾ, ਅਸੀਂ ਉਹਦਾ ਪੱਕਾ ਇਲਾਜ ਕਰਦੇ ਹਾਂ। ਨਾ ਆਪਣਾ ਨਸ਼ਾ ਮੁਕਤੀ ਕੇਂਦਰ ਖੋਲ੍ਹੇ ਹੋਏ ਆ ਨਾ, ਉਹ ਕੀ ਕਰਦੇ?
ਜੀ।
ਉਹ ਇਹੋ ਜਿਹੀ ਦਵਾਈ ਉਹਨਾਂ ਨੂੰ ਦਿੰਦੇ, ਗੋਲੀ ਜਾਂ ਡੋਡਿਆਂ ਦੀ ਜਾਂ ਕਿਸੇ ਵੀ ਜਿਹੜੀ ਤੋੜ ਹੈ, ਉਹ ਗੋਲੀ ਹਟਾ ਦਿੰਦੀ ਹੈ ਤੇ ਉਹ ਫਿਰ ਉਹਦੀ ਆਦਤ ਲੱਗ ਜਾਂਦੀ ਹੈ, ਉਹ ਬੰਦਾ ਉਸ ਗੋਲੀ ਤੋਂ ਬਿਨਾਂ ਨਹੀਂ ਰਹਿ ਸਕਦਾ।
ਹੂੰ
ਪਰ ਜਿਹੜੀ ਸਾਡੀ ਦਵਾਈ ਆਯੁਰਵੈਦਿਕ ਅਸੀਂ ਦਵਾਈ ਤਿਆਰ ਕਰਦੇ ਆ ਨਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਨਸ਼ਾ ਹੋਵੇ, ਉਹਦੀ ਪਹਿਲੇ ਹੀ ਦਿਨ ਤੋਂ ਤੋੜ ਹਟ ਜਾਏਗੀ, ਕੋਈ ਉਹਨੂੰ ਘਬਰਾਹਟ ਨਹੀਂ ਹੋਏਗੀ, ਲੂਜ ਮੋਸ਼ਨ ਨਹੀਂ ਲੱਗਣਗੇ, ਦਰਦ ਨਹੀਂ ਹੋਊਗੀ, ਨੀਂਦ ਦੀ ਕੋਈ ਆਪਾਂ ਡਿਸਟਰਬ ਨਹੀਂ ਹੋਊਗੀ। ਮੋਹਾਲੀ ਤੋਂ ਮੁੰਡਾ ਇੱਕ ਕਿਲੋ ਅਫੀਮ ਖਾਂਦਾ ਸੀ, ਇੱਕ ਕਿਲੋ, ਪਰ ਅਸੀਂ ਮੰਨਦੇ ਨਹੀਂ ਸੀ। ਅਖੀਰ ਸਾਨੂੰ ਕਹਿੰਦਾ ਜੀ ਤੁਸੀਂ ਮੰਨੋ ਚਾਹੇ ਨਾ ਮੰਨੋ, ਵੀ ਤੁਸੀਂ ਮੈਨੂੰ ਇੱਕ ਕਿਲੋ ਡੋਜ਼ ਦੇ ਹਿਸਾਬ ਨਾਲ ਮੈਡੀਸਨ ਦੇ ਦਿਓ। ਅਸੀਂ ਇੱਕ ਕਿਲੋ ਦੇ ਡੋਜ਼ ਦੇ ਹਿਸਾਬ ਨਾਲ ਮੈਡੀਸਨ ਦੇ ਦਿੱਤੀ। ਉਹ ਬੰਦਾ ਦੋ ਮਹੀਨੇ 'ਚ ਬਿਲਕੁਲ ਕਲੀਅਰ, ਦੋ ਕਿਲੋ ਅਫੀਮ। ਤਾਂ ਹੀ ਲੱਖਾਂ ਹੀ ਪੇਸ਼ੈਂਟ ਮਤਲਬ ਠੀਕ ਹੋ ਚੁੱਕੇ ਆ। ਸਾਡੇ ਕੋਲ ਪੇਸ਼ੈਂਟ ਇੱਦਾਂ ਦੇ ਆਉਂਦੇ ਆ ਨਾ, ਤੇ ਘਰਦਿਆਂ ਨੂੰ ਵੀ ਨਹੀਂ ਪਤਾ ਹੁੰਦਾ ਚਿੱਟਾ ਖਾਂਦੇ ਆ। ਉਹ ਡਿੱਗਦੇ ਢਹਿੰਦੇ ਮਤਲਬ ਆਉਣਗੇ ਸਾਡੇ ਕੋਲ, ਮਤਲਬ ਦੋ ਦੋ ਤਿੰਨ ਤਿੰਨ ਗ੍ਰਾਮ ਵਾਲੇ ਵੀ ਨੇ ਆ ਜਾਂ ਤਿਆਰ ਕਰਦੇ ਜਾਂ ਸਟਾਰਟ ਕਰਨੀ, ਉਦੋਂ ਦਸ ਕੈਪਸੂਲ ਵੀ ਹੁੰਦੇ ਆ ਜਾਂ ਵੀਹ ਕੈਪਸੂਲ ਵੀ ਹੁੰਦੇ ਆ ਜਾਂ ਪੰਜ ਕੈਪਸੂਲ ਵੀ ਹੁੰਦੇ ਆ। ਔਰ ਜਿਸ ਦਿਨ ਦਵਾਈ ਛੱਡਣੀ, ਸਿਰਫ ਅੱਧਾ ਕੈਪਸੂਲ ਜਾਂ ਇੱਕ ਕੈਪਸੂਲ ਹੋਊਗਾ, ਉਹਦੀ ਕੋਈ ਆਦਤ ਨਹੀਂ ਹੈ ਇਹਦੇ ਵਿੱਚ। ਅੱਸੀ ਪਰਸੈਂਟ ਜਿਹੜਾ ਲੀਵਰ ਹੈ, ਇਹ ਨਸ਼ੇ ਨਾਲ ਹੀ ਖਰਾਬ ਹੁੰਦਾ। ਇਹਦੇ ਵਿੱਚ ਫੈਟੀ ਹੋ ਜਾਂਦੇ, ਉਸ ਤੋਂ ਬਾਅਦ ਫਾਈਬਰ, ਫਿਰ ਸਰੋਸਿਸ। ਜਦੋਂ ਲੀਵਰ ਸਰੋਸਿਸ ਹੋ ਜਾਂਦਾ ਨਾ, ਫਿਰ ਚ ਪਾਣੀ ਭਰਨ ਲੱਗ, ਜਦੋਂ ਪਾਣੀ ਭਰਨ ਲੱਗ ਪੈਂਦਾ, ਇਹਦੇ ਵਿੱਚ ਕੋਈ ਇਲਾਜ ਨਹੀਂ ਹੁੰਦਾ। ਸਾਡੇ ਆਯੁਰਵੈਦ ਦੇ ਵਿੱਚ ਇਲਾਜ ਹੈ। ਅਸੀਂ ਆਪਣਾ ਲੀਵਰ ਅੱਸੀ ਪਰਸੈਂਟ ਵੀ ਆਪਣਾ ਖਰਾਬ ਹੋਵੇ, ਵੀਹ ਪਰਸੈਂਟ ਬਚਿਆ ਹੋਵੇ, ਉਹ ਵੀ ਆਯੁਰਵੈਦਿਕ ਦਵਾਈ ਠੀਕ ਕਰ ਦਿੰਦੀ ਹੈ। ਪੰਜ ਪੰਜ ਰੋਟੀਆਂ ਖਾਣ ਵਾਲਾ ਵੀ ਇੱਕ ਰੋਟੀ ਨਹੀਂ ਖਾਂਦਾ, ਤੇ ਉਹਦਾ ਵੀ ਸਾਡੇ ਕੋਲ ਪ੍ਰੋਪਰ ਇਲਾਜ ਆ ਸੌ ਪਰਸੈਂਟ, ਤੇ ਬੰਦਾ ਚੌਥੇ ਦਿਨ ਹੀ ਰੋਟੀਆਂ ਖਾਊ ਰੱਜ ਕੇ, ਹਨਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ।
ਹੂੰ
ਆਯੁਰਵੈਦਿਕ ਇਲਾਜ ਅਸੀਂ ਜੜੀਆਂ ਬੂਟੀਆਂ ਤੋਂ ਤਿਆਰ ਕੀਤਾ ਹੋਇਆ ਆ। ਸਾਡੇ ਕੋਲ ਇੱਕ ਲੀਵਰ ਦਾਰੂ ਹੈ, ਹਨਾ, ਇਹ ਸਿਰਫ ਦੋ ਟਾਈਮ ਪੀਣਾ ਹੁੰਦਾ ਖਾਲੀ ਪੇਟ।
ਹੂੰ ਹੂੰ
ਇਹ ਸਾਡਾ ਲੀਵਰ ਪਾਊਡਰ ਤਿਆਰ ਕੀਤਾ ਹੋਇਆ, ਠੀਕ ਹੈ। ਪਰ ਪਾਣੀ ਪੇਟ 'ਚ ਭਰਦਾ ਤਾਂ ਸਾਡੇ ਕੋਲ ਆਹ ਪਾਊਡਰ ਤਿਆਰ ਕੀਤਾ ਹੋਇਆ, ਜਿਹਦਾ ਲੀਵਰ ਸਰੋਸਿਸ ਹੋ ਜਾਂਦਾ ਨਾ, ਚੌਥੀ ਸਟੇਜ ਆ ਜਾਂਦੀ ਹੈ ਸਰੋਸਿਸ ਦੀ, ਤੇ ਪਾਣੀ ਭਰਨ ਲੱਗ ਪੈਂਦਾ।
ਹੂੰ ਹੂੰ ਹੂੰ
ਇਹ ਪਾਊਡਰ ਅਸੀਂ ਤਿਆਰ ਕੀਤਾ, ਇਹ ਪਹਿਲੇ ਹੀ ਦਿਨ ਤੋਂ ਅਸਰ ਕਰਦਾ। ਅਗਰ ਅਸੀਂ ਇੱਕ ਮਹੀਨਾ ਲਵਾਂਗੇ ਤਾਂ ਉਹਨੂੰ ਦੁਬਾਰਾ ਪਾਣੀ ਕਢਾਉਣ ਦੀ ਲੋੜ ਨਹੀਂ ਪਊਗੀ। ਕਿਸੇ ਨੂੰ ਗਠੀਏ ਦੀ ਪ੍ਰੋਬਲਮ ਹੈ, ਬਿਲਕੁਲ ਉਂਗਲਾਂ ਸੁੱਜ ਜਾਂਦੀਆਂ, ਹੱਥ ਮੁੜ ਜਾਂਦੇ ਆ, ਤੁਰ ਨਹੀਂ ਹੁੰਦਾ, ਤੇ ਉਹਦੇ ਵੀ ਅਥਰਾਈਟਸ ਦਾ ਸਾਡੇ ਕੋਲ ਸੌ ਪਰਸੈਂਟ ਇਲਾਜ ਹੈ।
ਹੂੰ ਹੂੰ The T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਪ੍ਰਿਆ ਸਿੰਘ।
Punjab ਦੀ ਗੱਲ ਕਰਦੇ ਹਾਂ, punjab ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਹੈ, ਲੇਕਿਨ ਅੱਜ ਦੇ ਟਾਈਮ ਦੇ ਵਿੱਚ punjab ਦੇ ਵਿੱਚ ਨਸ਼ਾ ਬਹੁਤ ਜ਼ਿਆਦਾ, ਅੱਜ ਦਾ ਯੂਥ ਹੈ, ਯੰਗਸਟਰਸ ਹੈ, ਨਸ਼ੇ ਦੇ ਵਿੱਚ ਬਹੁਤ ਜ਼ਿਆਦਾ ਧੁੱਤ ਹੈ। ਉਸ ਦੇ ਚੱਲਦੇ ਪਰਿਵਾਰ ਬੜਾ ਜਿਹੜਾ ਪਰੇਸ਼ਾਨ ਰਹਿੰਦਾ ਹੈ। ਗੱਲ ਕਰਦੇ ਸਰਕਾਰਾਂ ਦੀ, ਸਰਕਾਰਾਂ ਅਕਸਰ ਕਹਿੰਦੀਆਂ ਨੇ ਕਿ ਅਸੀਂ ਨਸ਼ਾ ਬੰਦ ਕਰਵਾ ਦਿੱਤਾ, ਨਸ਼ੇ ਦੀ ਕੋਈ ਸਪਲਾਈ ਨਹੀਂ ਹੁੰਦੀ, ਲੇਕਿਨ ਫਿਰ ਵੀ ਜਿਹੜਾ ਹੈ ਨਸ਼ਾ ਜਿਹੜਾ ਹੈ ਸ਼ਰੇਆਮ ਵਿਕਦਾ ਪਿਆ। ਚਿੱਟਾ, ਅਫੀਮ ਹੋਵੇ, ਕੋਈ ਵੀ ਨਸ਼ਾ ਹੋਵੇ, ਸ਼ਰੇਆਮ ਵਿਕਦਾ। ਮੈਡੀਕਲ ਨਸ਼ੇ ਜਿਹੜਾ ਬਹੁਤ ਜ਼ਿਆਦਾ ਵਿਕ ਰਿਹਾ ਤੇ ਅੱਜ ਕੱਲ੍ਹ ਯੰਗਸਟਰਸ ਨੂੰ ਉਸਦੀ ਆਦਤ ਲੱਗ ਗਈ। ਪਰਿਵਾਰ ਪਰੇਸ਼ਾਨ ਹੋ ਜਾਂਦਾ ਹੈ, ਡਾਕਟਰਸ ਕੋਲ ਜਾਂਦਾ ਹੈ, ਨਸ਼ਾ ਕੇਂਦਰ ਜਾਂਦਾ ਹੈ ਤੇ ਉਹਨਾਂ ਦੇ ਕੁਝ ਸਮੇਂ ਲਈ ਨਸ਼ਾ ਤਾਂ ਛੁੱਟ ਜਾਂਦਾ ਹੈ, ਲੇਕਿਨ ਫਿਰ ਦੁਬਾਰਾ ਤੋਂ ਜਿਹੜਾ ਨਸ਼ੇ ਤੇ ਲੱਗ ਜਾਂਦੇ ਨੇ। ਇਸੇ ਨੂੰ ਲੈ ਕੇ ਅੱਜ ਅਸੀਂ ਮੌਜੂਦ ਆ ਬਹੁਤ ਹੀ ਮਸ਼ਹੂਰ ਜਗ੍ਹਾ ਰਾਹੋਂ ਚ ਪੈਂਦਾ ਹੈ ਜਿਹੜਾ ਦੁੱਖ ਦਾਰੂ ਦਵਾਖਾਨਾ। ਸਾਡੇ ਨਾਲ vaid ਅੰਮ੍ਰਿਤ ਸਿੰਘ ਕਾਹਲੋਂ ਜੀ ਮੌਜੂਦ ਨੇ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਹਾਂਜੀ, ਤੁਹਾਡਾ ਵੀ ਪ੍ਰਿਆ ਜੀ ਸਵਾਗਤ ਹੈ। ਐਨ ਆਰ ਆਈ ਟੀਮ ਸਾਡੇ ਕੋਲ ਅੱਜ ਜਲੰਧਰ ਤੋਂ ਪਹੁੰਚੀ ਹੋਈ ਹੈ, ਬੜਾ ਬੜਾ ਧੰਨਵਾਦ ਇਹਨਾਂ ਦਾ।
ਸਰ, ਮੇਰਾ ਪਹਿਲਾ ਸਵਾਲ ਇਹ ਆ, ਜਿਵੇਂ ਅੱਜ ਦੇ ਯੰਗਸਟਰਸ ਨੇ, ਯੂਥ ਨੇ, ਹਨਾ, ਉਹ ਨਸ਼ਾ ਐਡਿਕਟਡ ਹੋ ਜਾਂਦੇ ਆ, ਪਰ ਫਿਰ ਉਹ ਡਾਕਟਰਸ ਕੋਲ ਜਾਂਦੇ ਆ, ਪਰਿਵਾਰ ਹੈ ਡਾਕਟਰਸ ਕੋਲ ਲੈ ਕੇ ਜਾਂਦੇ, ਨਸ਼ਾ ਕੇਂਦਰ ਲੈ ਕੇ ਜਾਂਦੇ ਆ ਤੇ ਉਹਨਾਂ ਨੂੰ ਇੱਕ ਦਵਾਈ ਦਿੱਤੀ ਜਾਂਦੀ ਹੈ। ਉਹ ਦਵਾਈ ਕੀ ਕਰਦੇ ਆ, ਦਵਾ ਉਹ ਨਸ਼ਾ ਤਾਂ ਛੱਡ ਦਿੰਦੇ ਆ ਉਸ ਟਾਈਮ, ਪਰ ਉਹਨਾਂ ਨੂੰ ਉਹ ਦਵਾਈ ਦੇ ਐਡਿਕਟਡ ਹੋ ਜਾਂਦੇ ਵੀ ਉਹ ਦਵਾਈ ਤੋਂ ਬਿਨਾਂ ਫਿਰ ਉਹਨਾਂ ਨੂੰ ਕੁਝ ਹੋਣ ਲੱਗ ਜਾਂਦਾ, ਜਿਵੇਂ ਵੀ ਕਹਿੰਦੇ ਵੀ ਨਹੀਂ ਵੀ ਸਾਡਾ ਨਸ਼ਾ ਛੁੱਟਿਆ ਤੇ ਇਹਦੇ ਕਰਕੇ ਹੀ ਹੈ, ਪਰ ਅਸੀਂ ਦਵਾਈ ਤੋਂ ਬਿਨਾਂ ਵੀ ਨਹੀਂ ਰਹਿ ਸਕਦੇ।
ਹੂੰ ਪ੍ਰਿਆ ਜੀ, ਉਹ ਇੱਕ ਇੱਦਾਂ ਦੀ ਗੱਲ ਹੈ, ਜਿਹੜਾ ਆਪਾਂ ਨਾ ਆਪਣਾ ਨਸ਼ਾ ਮੁਕਤੀ ਕੇਂਦਰ ਖੋਲ੍ਹੇ ਹੋਏ ਆ ਨਾ, ਤੇ ਉਹਦੇ ਵਿੱਚ ਕੀ ਕਰਦੇ ਆ, ਸਾਡੇ ਪਰਿਵਾਰ ਜਦੋਂ ਦੁਖੀ ਹੁੰਦੇ ਆ ਫਿਰ ਕਿਤੇ ਨਾ ਕਿਤੇ ਲਿਜਾਣਾ ਹੀ ਪੈਂਦਾ ਉਹਨਾਂ ਨੂੰ, ਹਨਾ।
ਜੀ,
ਜਦੋਂ ਬੱਚੇ ਬਹੁਤੇ ਨਸ਼ੇ ਦੇ ਆਦੀ ਹੋ ਜਾਂਦੇ ਆ, ਫਿਰ ਉਹ ਇੱਕ ਆਪਣੇ ਜ਼ਿਆਦਾ ਉਹਨਾਂ ਤੋਂ ਦੁਖੀ ਹੋ ਜਾਂਦੇ ਆ, ਆਪਣੇ ਦੁੱਖ ਨੂੰ ਸਹਾ ਨਾ ਸਹਾਰਦੇ ਹੋਏ ਫਿਰ ਉਹ ਕੇਂਦਰਾਂ 'ਚ ਜਾਂਦੇ ਆ, ਉੱਥੇ ਬੱਚੇ ਨੂੰ ਦਾਖਲ ਕਰਾ ਦਿੰਦੇ ਆ, ਐਡਮਿਟ ਕਰਾ ਦਿੰਦੇ ਆ, ਉਹਨਾਂ ਨੂੰ ਪੈਸੇ ਦਿੰਦੇ ਆ।
ਹੂੰ
ਉਹ ਕੀ ਕਰਦੇ, ਉਹ ਇਹੋ ਜਿਹੀ ਦਵਾਈ ਉਹਨਾਂ ਨੂੰ ਦਿੰਦੇ ਗੋਲੀ, ਉਹ ਅਫੀਮ ਦੀ ਜਾਂ ਡੋਡਿਆਂ ਦੀ ਜਾਂ ਕਿਸੇ ਵੀ ਜਿਹੜੀ ਤੋੜ ਹੈ, ਉਹ ਗੋਲੀ ਹਟਾ ਦਿੰਦੀ ਹੈ ਤੇ ਉਹ ਫਿਰ ਉਹਦੀ ਆਦਤ ਲੱਗ ਜਾਂਦੀ ਹੈ, ਉਹ ਬੰਦਾ ਉਸ ਗੋਲੀ ਤੋਂ ਬਿਨਾਂ ਨਹੀਂ ਰਹਿ ਸਕਦਾ।
ਹੂੰ ਹੂੰ
ਪਰ ਜਿਹੜੀ ਸਾਡੀ ਦਵਾਈ ਆਯੁਰਵੈਦਿਕ ਅਸੀਂ ਦਵਾਈ ਤਿਆਰ ਕਰਦੇ ਆ ਨਾ, ਅਸੀਂ ਇੱਕ ਦੋ ਤਰ੍ਹਾਂ ਦੇ ਪਾਊਡਰ ਤਿਆਰ ਕੀਤੇ ਹੋਏ ਆ, ਕੈਪਸੂਲ ਕੀਤੇ ਹੋਏ ਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਨਸ਼ਾ ਹੋਵੇ ਉਹਦੀ ਪਹਿਲੇ ਹੀ ਦਿਨ ਤੋਂ ਤੋੜ ਹਟ ਜਾਏਗੀ, ਕੋਈ ਉਹਨੂੰ ਘਬਰਾਹਟ ਨਹੀਂ ਹੋਏਗੀ, ਲੂਜ ਮੋਸ਼ਨ ਨਹੀਂ ਲੱਗਣਗੇ, ਦਰਦ ਨਹੀਂ ਹੋਊਗੀ, ਨੀਂਦ ਦੀ ਕੋਈ ਆਪਾਂ ਡਿਸਟਰਬ ਨਹੀਂ ਹੋਊਗੀ। ਤੇ ਸਾਡੇ ਆਯੁਰਵੈਦਿਕ ਦਵਾਈ ਹੈ, ਸ਼ੁੱਧ ਆਯੁਰਵੈਦਿਕ ਹੈ, ਫਿਰ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ, ਬਿਲਕੁਲ ਕੈਮੀਕਲ ਤੋਂ ਰਹਿਤ ਹੈ, ਆਯੁ ਦੂਜੇ ਤੋਂ ਐਲੋਪੈਥੀ ਤੋਂ ਰਹਿਤ ਹੈ, ਔਰ ਸਟੀਰੋਇਡ ਵਗੈਰਾ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਇਹਦਾ ਅਸੀਂ ਪੱਕਾ ਸ਼ਰਤੀਆ ਇਲਾਜ ਆ। ਸਾਡੇ ਕੋਈ ਵੀ ਆ ਕੇ ਸਾਡੇ ਕੋਲੋਂ ਕਿਸੇ ਵੀ ਤਰ੍ਹਾਂ ਦਾ ਹੀ ਕੋਈ ਚਿੱਟਾ ਖਾਂਦਾ ਹੋਵੇ, ਕੋਈ ਡੋਡੇ ਹੈ, ਕੋਈ ਅਫੀਮ ਹੈ, ਕੋਈ ਕੈਮੀਕਲ ਨਸ਼ਾ ਕਿਸੇ ਵੀ ਤਰ੍ਹਾਂ ਦਾ, ਅਸੀਂ ਉਹਦਾ ਪੱਕਾ ਇਲਾਜ ਕਰਦੇ ਹਾਂ।
ਆਯੁਰਵੈਦਿਕ ਦਵਾਈ ਕਿਹੜੀ ਹੈ ਜਿਹਦੇ ਨਾਲ ਨਸ਼ਾ ਛੁਡਾਇਆ ਜਾ ਸਕਦਾ ਹੈ?
ਇਹ ਜੀ ਇਹ ਜਿਹੜੀ ਆਯੁਰਵੈਦਿਕ ਦਵਾਈ ਹੈ ਸਾਡੀਆਂ, ਅਸੀਂ ਆਪ ਹੀ ਜੜੀਆਂ ਬੂਟੀਆਂ ਤੋਂ ਤਿਆਰ ਕਰਦੇ ਹਾਂ, ਔਰ ਸਾਡੇ ਕੋਲ ਫਾਰਮੇਸੀਆਂ ਦਵਾਈ ਵੀ ਆਉਂਦੀ ਆ, ਪਰ ਅਸੀਂ ਵਰਤਦੇ ਨਹੀਂ ਕਿਉਂਕਿ ਉਹਨਾਂ ਦੇ ਰਿਜ਼ਲਟ ਨਹੀਂ ਹੁੰਦੇ। ਅਸੀਂ ਜਿੱਦਾਂ ਬਹੁਤ ਕੀਮਤੀ ਆ ਬੂਟੀਆਂ, ਸਾਲਮ ਪੰਜਾ, ਸਾਲਮ ਮਿਸਰੀ, ਸਫੈਦ ਮੂਸਲੀ, ਅਸ਼ਵਗੰਧਾ, ਇੱਦਾਂ ਦੀਆਂ ਜੜੀਆਂ ਬੂਟੀਆਂ ਨਾਲ, ਰੂਮੀ ਮਸਤੰਗੀ ਹੈ, ਇੱਦਾਂ ਦੀਆਂ ਅਸੀਂ ਜੜੀਆਂ ਬੂਟੀਆਂ ਨਾਲ ਇਹ ਕੈਪਸੂਲ ਤਿਆਰ ਕਰਦੇ ਹਾਂ ਔਰ ਪਾਊਡਰ ਤਿਆਰ ਕਰਦੇ ਹਾਂ, ਜਿਹੜੇ ਕਿ ਪਹਿਲੇ ਹੀ ਦਿਨ ਤੋਂ ਨਾ ਤਾਂ ਤੋਟ ਲੱਗਣ ਦਿੰਦੇ ਆ, ਨਾ ਹੀ ਉਹ ਉਹਦੇ ਵਿੱਚ ਬੋਡੀ 'ਚ ਕਮਜ਼ੋਰੀ ਆਉਣ ਦਿੰਦੇ ਆ। ਨਹੀਂ ਤਾਂ ਜਿਹੜਾ ਬੰਦਾ ਬੱਚਾ ਕੋਈ ਨਸ਼ਾ ਛੱਡਦਾ, ਉਹਦੀ ਅੱਖਾਂ 'ਚੋਂ ਪਾਣੀ, ਉਹਦੇ ਨੱਕ 'ਚੋਂ ਪਾਣੀ, ਉਹਨੂੰ ਲੂਜ਼ ਮੋਸ਼ਨ, ਤਿੰਨ ਅਲਾਮਤਾਂ ਲੱਗਣੀਆਂ ਲੱਗਣੀਆਂ ਨਾ।
ਹੂੰ ਹੂੰ
ਪਰ ਸਾਡੀ ਦਵਾਈ ਇੱਦਾਂ ਦੀ ਆ, ਇੱਕ ਵੀ ਅਲਾਮਤ ਇਹ 'ਚੋਂ ਕੋਈ ਨਹੀਂ ਲੱਗੇਗੀ, ਸਾਡੀ ਸ਼ਰਤੀਆ ਦਵਾਈ ਹੈ।
ਹੂੰ ਐਲੋਪੈਥੀ ਦਵਾਈ ਦੀ ਗੱਲ ਕਰਦੇ ਹਾਂ, ਐਲੋਪੈਥੀ ਦਵਾਈ ਹੈ, ਉਹ ਦਿੰਦੇ, ਉਹ 'ਚ ਸਟੀਰੋਇਡ ਹੁੰਦਾ ਤੇ ਉਹਦੇ ਸਾਈਡ ਇਫੈਕਟਸ ਬੜੇ ਨੇ, ਕਿ ਆਯੁਰਵੈਦਿਕ ਦੇ ਕੋਈ ਇੱਦਾਂ ਸਾਈਡ ਇਫੈਕਟ ਤਾਂ ਨਹੀਂ ਹੈ?
ਨਹੀਂ, ਇਹਦੇ ਵਿੱਚ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਾ ਵੀ ਇੱਦਾਂ ਦਾ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਹੈਗਾ, ਕੋਈ ਐਲੋਪੈਥੀ ਨਹੀਂ ਹੈਗਾ, ਜਿਹੜਾ ਕਿ ਤੁਹਾਨੂੰ ਸਾਡੀ ਤਾਂ ਸ਼ੁੱਧ ਆਯੁਰਵੈਦਿਕ ਦਵਾਈ ਹੈ। ਪਹਿਲੇ ਮੈਂ ਦੱਸ ਚੁੱਕਾ ਵੀ ਇਹ ਬਹੁਤ ਸਟਰੋਂਗ ਜੜੀਆਂ ਬੂਟੀਆਂ ਇੱਦਾਂ ਦੀਆਂ ਤਾਕਤਵਰ ਹੈ, ਜਿਹੜੀਆਂ ਕਿ ਆਮ ਲੋਕ ਹੀ ਸਾਰੇ ਜਾਣਦੇ ਆ ਨਾ, ਅਤੇ ਤੁਸੀਂ ਯੂਟਿਊਬ 'ਤੇ ਵੀ ਦੇਖਦੇ ਹੋ। ਪਰ ਉਹਨਾਂ ਅਸੀਂ ਦਵਾਈਆਂ ਨਾਲ ਅਸੀਂ ਇਲਾਜ ਕਰਦੇ ਆ। ਸਾਡੇ ਕੋਲ ਬੜੇ ਪੇਸ਼ੈਂਟ ਆਉਂਦੇ ਆ। ਅਤੇ ਇੱਕ ਸਾਡੇ ਸਲੋਨ ਕਰਦਾ ਸੀ ਬੰਦਾ ਮੋਹਾਲੀ ਤੋਂ ਮੁੰਡਾ, ਇੱਕ ਕਿਲੋ ਅਫੀਮ ਖਾਂਦਾ ਸੀ, ਇੱਕ ਕਿਲੋ, ਪਰ ਅਸੀਂ ਮੰਨਦੇ ਨਹੀਂ ਸੀ। ਅਖੀਰ ਸਾਨੂੰ ਕਹਿੰਦਾ ਜੀ ਤੁਸੀਂ ਮੰਨੋ ਚਾਹੇ ਨਾ ਮੰਨੋ, ਵੀ ਤੁਸੀਂ ਮੈਨੂੰ ਇੱਕ ਕਿਲੋ ਡੋਜ਼ ਦੇ ਹਿਸਾਬ ਨਾਲ ਮੈਡੀਸਨ ਦੇ ਦਿਓ। ਅਸੀਂ ਇੱਕ ਕਿਲੋ ਦੇ ਡੋਜ਼ ਦੇ ਹਿਸਾਬ ਨਾਲ ਮੈਡੀਸਨ ਦੇ ਦਿੱਤੀ। ਉਹ ਬੰਦਾ ਦੋ ਮਹੀਨੇ 'ਚ ਬਿਲਕੁਲ ਕਲੀਅਰ, ਦੋ ਕਿਲੋ ਅਫੀਮ।
ਮੇਰਾ ਅਗਲਾ ਸਵਾਲ ਇਹ ਆ ਵੀ ਤੁਸੀਂ ਅਫੀਮ ਦੀ ਇੱਕ ਐਗਜ਼ਾਮਪਲ ਦੱਸਿਆ ਵੀ ਤੁਸੀਂ ਤੁਹਾਡੇ ਕੋਲ ਇੱਦਾਂ ਦਾ ਕੋਈ ਪੇਸ਼ੈਂਟ ਆਂਦਾ ਸੀ, ਵੀ ਚਿੱਟੇ ਦਾ ਵੀ ਕੋਈ ਇੱਦਾਂ ਦਾ ਪੇਸ਼ੈਂਟ ਆਇਆ ਵਾ ਵੀ ਜਿਹੜਾ ਆਊਟ ਆਫ ਕੰਟਰੋਲ ਹੋਵੇ, ਲਾਸਟ ਸਟੇਜ ਤੇ ਪਹੁੰਚਿਆ ਹੋਵੇ ਤੇ ਉਹਨੇ ਤੁਹਾਡੇ ਤੋਂ ਮੈਡੀਸਿਨ ਲਿੱਤੀ ਹੋਵੇ ਤੇ ਉਸਦਾ ਅਸਰ ਦੇਖਣ ਨੂੰ ਮਿਲਿਆ?
ਪ੍ਰਿਆ ਜੀ ਪ੍ਰਿਆ ਜੀ ਬਹੁਤ, ਇੱਕ ਨਹੀਂ ਬਹੁਤ ਸਾਡੇ ਕੋਲ ਆਉਂਦੇ ਆ।
ਹੁਣ ਤੱਕ ਕਿੰਨੇ ਪੇਸ਼ੈਂਟ ਆ ਚੁੱਕੇ?
ਹੁਣ ਤੇ ਮਤਲਬ ਹਜ਼ਾਰਾਂ ਹੀ, ਲੱਖਾਂ ਹੀ ਪੇਸ਼ੈਂਟ ਮਤਲਬ ਠੀਕ ਹੋ ਚੁੱਕੇ ਆ। ਸਾਡੇ ਕੋਲ ਪੇਸ਼ੈਂਟ ਇੱਦਾਂ ਦੇ ਆਉਂਦੇ ਆ ਨਾ, ਤੇ ਘਰਦਿਆਂ ਨੂੰ ਵੀ ਨਹੀਂ ਪਤਾ ਹੁੰਦਾ ਚਿੱਟਾ ਖਾਂਦੇ ਆ। ਉਹ ਡਿੱਗਦੇ ਢਹਿੰਦੇ ਮਤਲਬ ਆਉਣਗੇ ਸਾਡੇ ਕੋਲ, ਮਤਲਬ ਦੋ ਦੋ ਤਿੰਨ ਤਿੰਨ ਗ੍ਰਾਮ ਵਾਲੇ ਵੀ। ਜੰਮੂ ਕਸ਼ਮੀਰ ਤੋਂ ਸਾਡੇ ਕੋਲ ਤਿੰਨ ਗ੍ਰਾਮ ਦੀ ਡੋਜ਼ ਵਾਲਾ ਮੁੰਡਾ ਆਇਆ ਸੀ, ਅਤੇ ਉਹ ਬ- ਤਕਰੀਬਨ ਉਹ ਦੋ ਮਹੀਨੇ ਲੱਗੇ ਉਹਨੂੰ ਸੈੱਟ ਹੋਣ ਵਾਸਤੇ।
ਹੂੰ
ਬਿਲਕੁਲ ਅੱਜ ਕੱਲ੍ਹ ਘਰ ਦਾ ਕੰਮ ਕਰ ਰਿਹਾ, ਆਪਣੀ ਸ਼ੋਪ ਹੈ ਉਹਦੀ, ਬੜੀ ਤਗੜਾ ਬਿਜ਼ਨਸ ਸੀ, ਹੈ ਨਾ, ਕਿਉਂਕਿ ਜ਼ਿਆਦਾ ਬਿਜ਼ਨਸ ਤਗੜੇ ਵਾਲਾ ਹੀ ਦੋ ਤਿੰਨ ਗ੍ਰਾਮ ਲੈ ਸਕਦਾ, ਆਮ ਗਰੀਬ ਬੰਦਾ ਤਾਂ ਗੋਲੀਆਂ ਹੀ ਖਾ ਸਕਦਾ।
ਹੂੰ
ਅਤੇ ਉਹਦੀ ਅਸੀਂ ਪਹਿਲੇ ਦਿਨ ਤੋਂ ਤੋਟ ਹਟ ਗਈ ਹੈ, ਦੋ ਮਹੀਨੇ 'ਚ ਬਿਲਕੁਲ ਉਹਦੀ ਆਦਤ ਹਟਾਤੀ ਹੈ। ਅੱਜ ਵਧੀਆ ਆਪਣਾ ਕੰਮ ਕਾਰ ਬਿਜ਼ਨਸ ਕਰ ਰਿਹਾ ਉਹ।
ਤੇ ਤੁਸੀਂ ਕਹਿ ਰਹੇ ਹੋ ਤੁਹਾਡੇ ਕੋਲ ਇੰਨੇ ਪੇਸ਼ੈਂਟਸ ਆਏ ਨੇ, ਤੁਸੀਂ ਸਾਰਿਆਂ ਦੇ ਨਸ਼ੇ ਜਿਹੜੇ ਛੁਡਵਾਏ ਨੇ। ਹੁਣ ਸਾਡੇ ਦਰਸ਼ਕ ਜਿਹੜੇ ਨੇ ਥੋੜੇ ਉਹ ਵੀ ਉਹ ਕਿਵੇਂ ਮੰਨਣ ਵੀ ਤੁਸੀਂ ਇੰਨੇ ਨਸ਼ੇ ਛੁਡਾ ਦਿੱਤੇ? ਕੋਈ ਕਿਸੇ ਨੰਬਰ ਹੈ ਨਾ, ਤੁਸੀਂ ਅਫੀਮ ਦਾ ਦੱਸਿਆ ਸੀਗਾ ਵੀ ਇੱਕ ਕਿਲੋ ਅਫੀਮ ਲੈਂਦਾ ਸੀਗਾ ਤੇ ਉਹਦਾ ਨਸ਼ਾ ਛੁਡਾਇਆ, ਤਾਂ ਉਹਦਾ ਕੋਈ ਨੰਬਰ, ਕੋਈ ਪ੍ਰੂਫ?
ਹਾਂ ਬਿਲਕੁਲ ਬਿਲਕੁਲ ਅਸੀਂ ਹਾਂ ਬਿਲਕੁਲ, ਅਸੀਂ ਤੁਹਾਨੂੰ ਨੰਬਰ ਸਕਰੀਨ 'ਤੇ ਵੀ ਦੇ ਦਾਂਗੇ ਉਹਦੇ, ਪਰ ਜੇ ਤੁਸੀਂ ਆਪਾਂ ਨਾਮ ਵੀ ਬੋਲ ਦਾਂਗੇ, ਤੁਸੀਂ ਸਾਨੂੰ ਡਾਇਰੈਕਟ ਸਾਡੇ ਨਾਲ ਗਾ- ਜਾਬਤਾ ਕਰਨ, ਅਸੀਂ ਉਹ ਸਾਤੋਂ ਨੰਬਰ ਲੈਣ, ਉਸ ਬੰਦੇ ਨਾਲ ਗੱਲ ਕਰ ਲੈਣ, ਠੀਕ ਹੈ। ਜੇ ਸਾਡਾ ਝੂਠ ਹੋਊਗਾ ਤਾਂ ਤੁਸੀਂ ਡਾਇਰੈਕਟਲੀ ਉਹਨਾਂ ਉਹ ਕੋਈ ਵੀ ਪੇਸ਼ੈਂਟ ਆਉਂਦਾ, ਠੀਕ ਹੈ, ਅਸੀਂ ਉਹ ਸਾਤੋਂ ਨੰਬਰ ਲੈ ਸਕਦਾ, ਉਹ ਪੇਸ਼ੈਂਟ ਗੱਲ ਕਰ ਸਕਦਾ ਵੀ ਹਾਂ ਵਾਕਈ ਹੈ ਕੋਈ ਕਿ ਝੂਠ ਹੈ ਕਿ ਸੱਚ ਹੈ।
ਕਿੰਨੇ ਦਿਨ ਤੱਕ ਨਸ਼ਾ ਛੁਡਵਾ ਦਿੰਦੇ ਹੋ?
ਨਸ਼ਾ ਪ੍ਰਿਆ ਜੀ, ਇਹ ਤਕਰੀਬਨ ਇੱਕ ਮਹੀਨਾ ਲੱਗ ਜਾਂਦਾ। ਜਿਹੜਾ ਚਿੱਟਾ ਉਹਨੂੰ ਇੱਕ ਤੋਂ ਡੇਢ ਦੋ ਮਹੀਨੇ ਵੀ ਲੱਗ ਜਾਂਦੇ ਆ। ਜਿਹੜਾ ਕੋਈ ਅਜੀਬ ਵਾਲੀ ਗੋਲੀ ਦਾ ਨਸ਼ਾ ਆ ਜਾਂ ਡੋਡਿਆਂ ਦਾ ਨਸ਼ਾ ਜਾਂ ਅਫੀਮ ਦਾ ਨਸ਼ਾ ਆ ਜਾਂ ਕੋਈ ਕੈਮੀਕਲ ਆਪਣਾ ਕੈਪਸੂਲ ਜਿਹੜੇ ਅੱਜ ਕੱਲ੍ਹ ਯੰਗਸਟ ਖਾ ਰਹੇ ਆ, ਉਹ ਇੱਕ ਮਹੀਨੇ 'ਚ ਬਿਲਕੁਲ ਨਾਰਮਲ ਹੋ ਜਾਂਦਾ ਬੰਦਾ।
ਜਿਵੇਂ ਨਸ਼ਾ ਕੇਂਦਰ ਤੋਂ ਆਉਂਦੇ ਨੇ ਪੇਸ਼ੈਂਟ, ਉਹ ਦੁਬਾਰਾ ਨਸ਼ੇ ਤੇ ਲੱਗ ਜਾਂਦੇ ਨੇ। ਆਯੁਰਵੈਦਿਕ ਦਾ ਤਾਂ ਕੁਛ ਇੱਦਾਂ ਤਾਂ ਨਹੀਂ ਹੈ ਕਿ ਆਯੁਰਵੈਦਿਕ ਦਾ ਕੋਰਸ ਕੰਪਲੀਟ ਕੀਤਾ, ਉਸ ਤੋਂ ਬਾਅਦ ਇੱਦਾਂ ਤਾਂ ਨਹੀਂ ਹੁੰਦਾ ਵੀ ਵੀ ਕੋਈ ਵੀ ਯੂਥ ਹੈ, ਕਿਸੇ ਨੂੰ ਉਸਦੀ ਦੁਬਾਰਾ ਤੋੜ ਲੱਗ ਜੇ?
ਨਹੀਂ, ਬਿਲਕੁਲ ਨਹੀਂ ਹੁੰਦਾ ਇੱਦਾਂ ਦਾ, ਬਿਲਕੁਲ ਕੋਈ ਇੱਦਾਂ ਦਾ ਇੱਕ ਵੀ ਕੇਸ ਨਹੀਂ ਸਾਡੇ ਕੋਲ ਆਇਆ, ਨਾ ਆਉਂਦਾ। ਪਹਿਲੀ ਗੱਲ ਤਾਂ ਕੋਈ ਵੀ ਜਿੱਦਾਂ ਹੁਣ ਆਪਾਂ ਜੜੀਆਂ ਬੂਟੀਆਂ ਰੋਟੀ ਖਾਂਦੇ, ਇਹ ਵੀ ਜੜੀ ਬੂਟੀ ਆ, ਠੀਕ ਹੈ, ਇਹ ਨਹੀਂ ਲੱਗਦੀ ਤੇ ਇਹਦੇ ਵਿੱਚ ਕੋਈ ਸਾਡਾ ਇਹਦਾ ਨੁਕਸਾਨ ਨਹੀਂ ਹੁੰਦਾ। ਅਸੀਂ ਜਦੋਂ ਵੀ ਮੈਡੀਸਨ ਆਪਣਾ ਇਹਦੀ ਤਿਆਰ ਦੂਜੀ ਦਿੰਦੇ ਆ ਜਾਂ ਤਿਆਰ ਕਰਦੇ ਜਾਂ ਸਟਾਰਟ ਕਰਨੀ, ਉਦੋਂ ਦਸ ਕੈਪਸੂਲ ਵੀ ਹੁੰਦੇ ਆ ਜਾਂ ਵੀਹ ਕੈਪਸੂਲ ਵੀ ਹੁੰਦੇ ਆ ਜਾਂ ਪੰਜ ਕੈਪਸੂਲ ਵੀ ਹੁੰਦੇ ਆ। ਔਰ ਜਿਸ ਦਿਨ ਦਵਾਈ ਛੱਡਣੀ ਸਿਰਫ ਅੱਧਾ ਕੈਪਸੂਲ ਜਾਂ ਇੱਕ ਕੈਪਸੂਲ ਹੋਊਗਾ, ਉਹਦੀ ਕੋਈ ਆਦਤ ਨਹੀਂ ਹੈ ਇਹਦੇ ਵਿੱਚ।
ਤੇ ਜਿਵੇਂ ਹੁਣ ਨਸ਼ੇ ਵੀ ਬੜੇ ਪ੍ਰਕਾਰ ਦੇ ਹੁੰਦੇ, ਕੋਈ ਚਿੱਟਾ ਕਰਦਾ, ਕੋਈ ਅਫੀਮ ਲਾਉਂਦਾ, ਕੋਈ ਭੁੱਕੀ ਹੋ ਗਿਆ, ਕੋਈ ਕੈਮੀਕਲ ਨਸ਼ੇ ਵੀ ਕਰਦਾ, ਮਤਲਬ ਮੈਡੀਕਲ ਨਸ਼ੇ, ਤੇ ਹਰ ਇੱਕ ਨਸ਼ੇ ਦੇ ਟਾਈਪਸ, ਜਿਵੇਂ ਨਸ਼ੇ ਦੀ ਟਾਈਪਸ ਅਲੱਗ ਨੇ, ਤੇ ਉਵੇਂ ਹੀ ਇੱਕ ਆਯੁਰਵੈਦਿਕ ਦਵਾਈ ਵੀ ਉੱਦਾਂ ਦੀ ਹੈ ਵੀ ਇੱਦਾਂ ਵੀ ਅਫੀਮ ਲਈ ਆਹ ਦਵਾਈ ਹੈ, ਚਿੱਟਾ ਛੁਡਾਉਣ ਲਈ ਆਹ ਦਵਾਈ ਹੈ, ਕੈਮੀਕਲ ਨਸ਼ਾ ਛੁਡਾਉਣ ਲਈ ਆਹ ਦਵਾਈ ਹੈ, ਕੁਛ ਇੱਦਾਂ ਦਾ ਤਾਂ ਨਹੀਂ?
ਬਿਲਕੁਲ ਬਹੁਤ ਬਿਲਕੁਲ ਬਿਲਕੁਲ। ਨਹੀਂ, ਇੱਦਾਂ ਦਾ ਨਹੀਂ ਹੁੰਦਾ। ਉਹਦੇ ਨਾਲ ਡੋਜ਼ ਹੁੰਦੀ ਆ ਵੀ ਆਪਾਂ ਚਿੱਟਾ ਆ ਤਾਂ ਉਹਨੂੰ ਆਪਣਾ ਇੰਨੀ ਡੋਜ਼ ਦੇਣੀ ਹੈ, ਜੇ ਅਫੀਮ ਹੈ ਤਾਂ ਉਹਨੂੰ ਇੰਨੀ ਡੋਜ਼ ਦੇਣੀ ਹੈ, ਜੇ ਜੀਭ ਵਾਲੀ ਗੋਲੀ ਤਾਂ ਇੰਨੀ ਡੋਜ਼ ਦੇਣੀ ਹੈ, ਜੇ ਕੋਈ ਕੈਮੀਕਲ ਨਸ਼ਾ ਤਾਂ ਉਹਨੂੰ ਇੰਨੀ ਡੋਜ਼ ਦੇਣੀ ਹੈ। ਉਹਦੇ ਵਿੱਚ ਸਾਡੀਆਂ ਦਵਾਈਆਂ ਹੁੰਦੀਆਂ, ਆਪਣਾ ਕੈਪਸੂਲ ਅਲੱਗ ਤੋਂ ਹੁੰਦੇ ਆ ਜਿਹੜੇ ਆਪਣਾ ਇਮਿਊਨਿਟੀ ਨੂੰ ਅਪ ਕਰਦੇ ਆ, ਪਾਊਡਰ ਹੁੰਦੇ ਆ ਜਿਹੜੇ ਇਮਿਊਨਿਟੀ ਨੂੰ ਅਪ ਕਰਦੇ ਆ ਨਾ। ਸਾਡੇ ਕੋਲ ਜਿਹੜੇ ਕੈਪਸੂਲ ਆ ਤੋੜ ਵਾਲੇ, ਉਹ ਅਸੀਂ ਉਹਦੀ ਡੋਜ਼ ਦੇ ਹਿਸਾਬ ਨਾਲ ਬਣਦੇ, ਚਿੱਟੀ ਡੋਜ਼ ਲਈ ਕਿੰਨਾ ਅਤੇ ਜੀਭ ਵਾਲੀ ਗੋਲੀ ਲਈ ਕਿੰਨਾ ਹੁੰਦਾ। ਅਤੇ ਇਹ ਤੋਂ ਤੁਸੀਂ ਆਪਣਾ ਜਿੱਦਾਂ ਲੀਵਰ ਵੀ ਖਰਾਬ ਹੋ ਜਾਂਦਾ।
ਹੂੰ ਨਸ਼ੇ ਦਾ ਲੀਵਰ ਤੇ ਕੀ ਇਫੈਕਟ ਪੈਂਦਾ ਹੈ?
ਨਸ਼ੇ ਦਾ ਲੀਵਰ 'ਤੇ ਹੀ ਇਫੈਕਟ ਪੈਂਦਾ। ਸਾਡਾ ਜਿਹੜਾ ਲੀਵਰ ਇੱਕ ਇੱਦਾਂ ਦਾ ਔਰਗਨ ਹੈ, ਸਾਡੀ ਬਾਡੀ ਦਾ ਸਭ ਤੋਂ ਇੰਪੋਰਟੈਂਟ ਔਰਗਨ ਹੈ। ਔਰ ਜਿਹਦੇ ਜੇ ਇਹ ਸਵਸਥ ਹੈ ਤਾਂ ਅਸੀਂ ਸਾਡਾ ਜੀਵਨ ਸਵਸਥ ਹੈ। ਜੇ ਜਦੋਂ ਕਦੇ ਵੀ ਡਿਸਟਰਬ ਹੁੰਦਾ ਤਾਂ ਸਾਡੀ ਸਾਰੀ ਬਾਡੀ, ਸਾਡਾ ਪੂਰਾ ਡਿਸਟਰਬ ਹੋ ਜਾਂਦਾ, ਲਾਈਫ ਡਿਸਟਰਬ ਹੋ ਜਾਂਦੀ ਹੈ। ਨਸ਼ੇ ਨਾਲ ਤਾਂ ਬਹੁਤ ਜ਼ਿਆਦਾ ਆਪਣਾ ਇਹ ਪ੍ਰੋਬਲਮ ਆਉਂਦੀ ਲੀਵਰ ਨੂੰ। ਲੀਵਰ ਇਹਦੇ ਨਾਲ ਖਰਾਬ ਹੋ ਜਾਂਦੇ ਆ, ਫੈਟੀ ਹੋ ਜਾਂਦੇ ਆ, ਫਾਈਬਰੋ ਹੋ ਜਾਂਦੇ ਆ, ਸਰੋਸਿਸ ਹੋ ਜਾਂਦੇ ਆ। ਨਸ਼ੇ ਵਾਲੇ ਦਾ ਹੀ ਹੁੰਦਾ ਨਾ। ਵੈਸੇ ਵੀ ਚਲੋ ਆਮ ਜਿਹੜਾ ਲੀਵਰ ਹੈ ਖਰਾਬ ਹੋ ਜਾਂਦਾ, ਉਹ ਕਾਹਦੇ ਨਾਲ ਹੁੰਦਾ? ਅੱਜ ਕੱਲ੍ਹ ਦੀ ਜਿਹੜੀ ਯੰਗ ਪੀੜ੍ਹੀ ਉਹ ਫਾਸਟ ਫੂਡ ਖਾ ਰਹੀ ਹੈ, ਉਹਦੇ ਵਿੱਚ ਕੀ ਹੈ? ਅਮੋਨੀਆ, ਅਜੀਨੋਮਾਟੋ ਆ। ਸਾਡੀ ਜੀਭ ਨੂੰ ਜ਼ਰੂਰ ਸਵਾਦ ਲੱਗਦਾ, ਉਹ ਘੜੀ ਦੀ ਘੜੀ ਸਵਾਦ ਲੱਗੂਗਾ, ਹੈ ਨਾ, ਪਰ ਉਹਦੇ ਉਹਦੇ ਵਿੱਚ ਇੱਦਾਂ ਦੇ ਆ ਜਿਹੜੇ ਆਪਾਂ ਕੈਮੀਕਲ ਪਾਏ ਹੋਏ ਆ, ਉਹ ਜਿਹੜੇ ਕਿ ਸਾਨੂੰ ਨੁਕਸਾਨਦਾਇਕ ਬਹੁਤ ਜ਼ਿਆਦਾ ਆ।
ਹੂੰ ਹੂੰ
ਉਹਨਾਂ ਤੋਂ ਹੀ ਲੀਵਰ ਆਪਣਾ ਨੂੰ ਫਰਕ ਪੈਂਦਾ ਆ ਅਤੇ ਲੀਵਰ ਖਰਾਬ ਹੁੰਦੇ ਆ। ਜਿੱਦਾਂ ਆਪਾਂ ਕੋਈ ਖਾਣਾ ਰੋਟੀ ਖਾਂਦੇ ਹਾਂ ਜਾਂ ਕੋਈ ਵੀ ਲੈ ਰਹੇ ਹਾਂ, ਜੇ ਉਹ ਆਪਾਂ ਟਾਈਮ ਟਾਈਮ ਲੈਂਦੇ ਤਾਂ ਵੀ ਲੀਵਰ 'ਤੇ ਅਸਰ ਪੈਂਦਾ।
ਹੂੰ
ਅਤੇ ਨਸ਼ੇ ਨਾਲ ਤਾਂ ਬਹੁਤ ਜ਼ਿਆਦਾ ਪੈਂਦਾ ਨਾ। ਨਸ਼ੇ ਤਕਰੀਬਨ ਅੱਸੀ ਪਰਸੈਂਟ ਜਿਹੜਾ ਲੀਵਰ ਹੈ ਇਹ ਨਸ਼ੇ ਨਾਲ ਹੀ ਖਰਾਬ ਹੁੰਦਾ। ਇਹਦੇ ਵਿੱਚ ਫੈਟੀ ਹੋ ਜਾਂਦੇ, ਉਸ ਤੋਂ ਬਾਅਦ ਫਾਈਬਰੋ, ਫਿਰ ਸਰੋਸਿਸ। ਜਦੋਂ ਲੀਵਰ ਸਰੋਸਿਸ ਹੋ ਜਾਂਦਾ ਨਾ, ਫਿਰ 'ਚ ਪਾਣੀ ਭਰਨ ਲੱਗ ਪੈਂਦਾ।
ਜਦੋਂ ਪਾਣੀ ਭਰਨ ਲੱਗ ਪੈਂਦਾ, ਇਹਦੇ ਵਿੱਚ ਕੋਈ ਇਲਾਜ ਨਹੀਂ ਹੁੰਦਾ। ਸਾਡੇ ਆਯੁਰਵੈਦ ਦੇ ਵਿੱਚ ਇਲਾਜ ਹੈ। ਅਸੀਂ ਆਪਣਾ ਲੀਵਰ ਅੱਸੀ ਪਰਸੈਂਟ ਵੀ ਆਪਣਾ ਖਰਾਬ ਹੋਵੇ, ਵੀਹ ਪਰਸੈਂਟ ਬਚਿਆ ਹੋਵੇ, ਉਹ ਵੀ ਆਯੁਰਵੈਦਿਕ ਦਵਾਈ ਠੀਕ ਕਰ ਦਿੰਦੀ ਹੈ। ਔਰ ਬਹੁਤ ਤਰ੍ਹਾਂ ਦੇ ਸਾਡੇ ਕੋਲ ਕੇਸ ਆਉਂਦੇ ਆ ਇਹ।
ਲੀਵਰ ਦੀ ਪ੍ਰੋਬਲਮ ਹੈ ਅੱਜ ਦੇ ਟਾਈਮ 'ਚ ਮੈਂ ਦੇਖਿਆ ਛੋਟੇ ਛੋਟੇ ਬੱਚਿਆਂ ਨੂੰ ਵੀ ਹੁੰਦੀ ਹੈ, ਵੱਡਿਆਂ ਨੂੰ ਤਾਂ ਹੁੰਦੀ ਹੈ, ਛੋਟੇ ਛੋਟੇ ਬੱਚਿਆਂ ਨੂੰ ਵੀ ਹੁੰਦੀ ਹੈ। ਤੇ ਮੈਂ ਇੱਕ ਤਾਂ ਤੁਸੀਂ ਕਿਹਾ ਨਸ਼ੇ ਕਰਕੇ ਹੁੰਦੀ ਹੈ, ਹੁਣ ਛੋਟੇ ਛੋਟੇ ਬੱਚਿਆਂ ਨੂੰ ਕਿਉਂ ਲੀਵਰ ਦੀ ਪ੍ਰੋਬਲਮ ਆ ਰਹੀ ਹੈ ਤੇ ਕਾਰਨ ਕੀ ਹੈ? ਤੇ ਲੀਵਰ ਦੇ ਕਿੰਨੇ ਤਰੀਕੇ ਦੀ ਪ੍ਰੋਬਲਮਸ ਨੇ, ਕਿੰਨੇ ਪ੍ਰਕਾਰ ਦੇ ਹੁੰਦੀਆਂ ਨੇ ਲੀਵਰ ਦੀਆਂ ਪ੍ਰੋਬਲਮਸ?
ਦੇਖੋ, ਜਿਹੜੀ ਤੁਸੀਂ ਬੱਚਿਆਂ ਵਾਲੀ ਕਹਿੰਦੇ, ਇਹ ਜੈਨੇਟਿਕ ਵੀ ਪ੍ਰੋਬਲਮ ਹੋ ਜਾਂਦੀ ਆ। ਜਦੋਂ ਉਹਦੀ ਮਾਤਾ ਨੂੰ ਉਹਦੇ ਗਰਭ ਵਿੱਚ ਕੋਈ ਉਹਨੂੰ ਪ੍ਰੋਬਲਮ ਹੁੰਦੀ ਆ ਜਾਂ ਉਹਨੂੰ ਪੀੜਿਆ ਹੋਇਆ ਹੋਵੇ ਨਾ ਕਿਸੇ ਵੀ ਤਰ੍ਹਾਂ ਦਾ, ਤਾਂ ਉਹ ਅਗਲੇ ਜਨਮ ਦੇਣ ਵਾਲੇ ਬੱਚੇ ਜਿਵੇਂ ਪ੍ਰੋਬਲਮ ਆਉਂਦੀ ਹੈ, ਉਹਨੂੰ ਹੋ ਜਾਂਦੀ ਪ੍ਰੋਬਲਮ, ਤੇ ਉਹਦਾ ਵੀ ਸਾਡੇ ਕੋਲ ਇਲਾਜ ਹੈਗਾ।
ਹੂੰ ਹੂੰ ਹੂੰ
ਸਾਡੇ ਕੋਲ ਆਉਂਦੇ ਆ, ਆਪਣਾ ਹਰਿਆਣੇ ਤੋਂ ਦੋ ਬੱਚੇ ਆਏ ਸੀ। ਇੱਕ ਬੱਚਾ ਆਪਣਾ ਤਕਰੀਬਨ ਛੇ ਸਾਲ ਦਾ ਸੀ, ਇੱਕ ਤਿੰਨ ਕੁ ਸਾਲ ਦਾ ਸੀ।
ਹੂੰ ਹੂੰ
ਉਹਨਾਂ ਦੇ ਲੀਵਰ ਸਰੋਸਿਸ ਸੀਗੇ, ਪਾਣੀ ਭਰਦਾ ਸੀ ਪੇਟ 'ਚ, ਤੇ ਅੱਜ ਬਿਲਕੁਲ ਵਧੀਆ ਠੀਕ ਹੈ, ਨੋਰਮਲ ਹੈ।
ਹੂੰ
ਤੇ ਇਹ ਜਿਹੜੀ ਲੀਵਰ ਦੀ ਅਲੱਗ-ਅਲੱਗ ਸਟੇਜਾਂ, ਜਿੱਦਾਂ ਲੀਵਰ ਤੁਸੀਂ ਫੈਟੀ ਵਨ ਗ੍ਰੇਡ ਹੈ, ਟੂ ਗ੍ਰੇਡ ਹੈ, ਥ੍ਰੀ ਗ੍ਰੇਡ ਹੈ, ਥ੍ਰੀ ਤੋਂ ਫਿਰ ਫਾਈਬਰੋ ਹੋ ਜਾਂਦਾ, ਫਾਈਬਰੋ ਤੋਂ ਬਾਅਦ ਸਰੋਸਿਸ ਹੋ ਜਾਂਦਾ, ਸਰੋਸਿਸ ਦੀਆਂ ਵੀ ਦੋ ਤਿੰਨ ਸਟੇਜਾਂ ਹੁੰਦੀਆਂ ਨਾ।
ਹੂੰ ਹੂੰ ਹੂੰ
ਤੇ ਸਾਡੇ ਕੋਲ ਹਰ ਬਿਮਾਰੀ ਦਾ ਲੀਵਰ ਦੀ ਦਾ ਇਲਾਜ ਹੈ ਔਰ ਅਸੀਂ ਕਰਦੇ ਹਾਂ, ਔਰ ਮਤਲਬ ਸਾਡੇ ਕੋਲ ਪੇਸ਼ੈਂਟ ਆਏ ਆ ਔਰ ਠੀਕ ਹੁੰਦੇ ਆ, ਬਿਲਕੁਲ ਨੋਰਮਲ ਹੁੰਦੇ ਆ।
ਜਿਹੜੀ ਲੀਵਰ ਦੀ ਪ੍ਰੋਬਲਮ ਆਉਂਦੀ ਹੈ, ਮੈਂ ਅਕਸਰ ਦੇਖਿਆ ਭੁੱਖ ਖਤਮ ਨਾ ਬਰਾਬਰ ਹੋ ਜਾਂਦੀ ਹੈ ਭੁੱਖ ਉਹਨਾਂ ਦੀ। ਤੇ ਮਤਲਬ ਜੇ ਲੀਵਰ ਦੀ ਪ੍ਰੋਬਲਮ ਆਈ, ਬੋਡੀ ਤੇ ਬਹੁਤ ਜ਼ਿਆਦਾ ਇਫੈਕਟ ਕਰਦੀ ਹੈ, ਤੇ ਇਹਦਾ ਰੀਜ਼ਨ ਕੀ ਹੈ?
ਰੀਜ਼ਨ ਇਹਦਾ ਇਹ ਆ ਪ੍ਰਿਆ ਜੀ, ਜਦੋਂ ਆਪਾਂ ਨੂੰ ਭੁੱਖ ਘਟ ਜਾਂਦੀ ਨਾ, ਇੱਕ ਅਜੀਰਨ, ਅਜੀਰਨ ਇੱਕ ਨਾਂ ਹੈ ਬਿਮਾਰੀ ਦਾ।
ਜੀ। ਹੂੰ
ਜਦੋਂ ਕਿ ਸਾਡੀਆਂ ਨਾੜਾਂ ਕਮਜ਼ੋਰ ਹੋ ਜਾਂਦੀਆਂ, ਠੰਡੀਆਂ ਹੋ ਜਾਂਦੀਆਂ, ਜਿਹੜੀ ਪਾਚਨ ਸ਼ਕਤੀ ਸਾਡੀ ਉਹ ਬਿਲਕੁਲ ਘਟ ਜਾਂਦੀ ਹੈ, ਲੀਵਰ ਕੰਮ ਕਰਨਾ ਘੱਟ ਕਰਦਾ, ਨਾੜਾਂ ਠੰਡੀਆਂ ਹੁੰਦੀਆਂ, ਫਿਰ ਉਹ ਪਚਦਾ ਨਹੀਂ। ਜਦੋਂ ਨਹੀਂ ਪਚਦਾ, ਫਿਰ ਸਾਡੇ ਅੰਦਰ ਪੇਟ 'ਚ ਗੈਸ ਭਰਦੀ ਆ, ਗੈਸ ਨਾਲ ਕਬਜ਼ ਹੁੰਦੀ ਆ, ਠੀਕ ਹੈ, ਫਿਰ ਸਾਡਾ ਬਿਲਕੁਲ ਭੁੱਖ ਨਹੀਂ ਲੱਗਦੀ। ਬੰਦਾ ਪੰਜ ਪੰਜ ਰੋਟੀਆਂ ਖਾਣ ਵਾਲਾ ਵੀ ਇੱਕ ਰੋਟੀ ਨਹੀਂ ਖਾਂਦਾ, ਤੇ ਉਹਦਾ ਵੀ ਸਾਡੇ ਕੋਲ ਪ੍ਰੋਪਰ ਇਲਾਜ ਆ ਸੌ ਪਰਸੈਂਟ, ਤੇ ਬੰਦਾ ਚੌਥੇ ਦਿਨ ਹੀ ਰੋਟੀਆਂ ਖਾਊ ਰੱਜ ਕੇ, ਹੈ ਨਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ।
ਹੂੰ ਲੀਵਰ ਦੀ ਜਿਹੜੀ ਪ੍ਰੋਬਲਮ ਆਉਂਦੀ ਹੈ, ਉਹ 'ਚ ਉਹਦਾ ਆਯੁਰਵੈਦਿਕ ਇਲਾਜ ਕੀ ਹੈ?
ਉਹਦਾ ਆਯੁਰਵੈਦਿਕ ਇਲਾਜ ਅਸੀਂ ਜੜੀਆਂ ਬੂਟੀਆਂ ਤੋਂ ਤਿਆਰ ਕੀਤਾ ਹੋਇਆ ਆਹ। ਸਾਡੇ ਕੋਲ ਇੱਕ ਲੀਵਰ ਦਾਰੂ ਹੈ, ਹੈ ਨਾ, ਇਹ ਸਿਰਫ ਦੋ ਟਾਈਮ ਪੀਣਾ ਹੁੰਦਾ ਖਾਲੀ ਪੇਟ।
ਹੂੰ ਹੂੰ
ਤੇ ਇਸੇ ਤਰ੍ਹਾਂ ਸਾਡੇ ਕੋਲ ਆਪਣਾ ਲੀਵਰ ਪਾਊਡਰ ਹੈ। ਇਹ ਸਾਡਾ ਲੀਵਰ ਪਾਊਡਰ ਤਿਆਰ ਕੀਤਾ ਹੋਇਆ, ਠੀਕ ਹੈ, ਤੇ ਇਹ ਦੋ ਟਾਈਮ ਲੈਣਾ ਹੁੰਦਾ। ਇੱਕ ਸਾਡੇ ਕੋਲ ਅਗਰ ਪਾਣੀ ਪੇਟ 'ਚ ਭਰਦਾ ਤਾਂ ਸਾਡੇ ਕੋਲ ਆਹ ਪਾਊਡਰ ਤਿਆਰ ਕੀਤਾ ਹੋਇਆ, ਜਿਹਦਾ ਲੀਵਰ ਸਰੋਸਿਸ ਹੋ ਜਾਂਦਾ ਨਾ, ਚੌਥੀ ਸਟੇਜ ਆ ਜਾਂਦੀ ਹੈ ਸਰੋਸਿਸ ਦੀ, ਤੇ ਪਾਣੀ ਭਰਨ ਲੱਗ ਪੈਂਦਾ।
ਹੂੰ ਹੂੰ ਹੂੰ
ਇਹ ਪਾਊਡਰ ਅਸੀਂ ਤਿਆਰ ਕੀਤਾ, ਇਹ ਪਹਿਲੇ ਹੀ ਦਿਨ ਤੋਂ ਅਸਰ ਕਰਦਾ। ਅਗਰ ਅਸੀਂ ਇੱਕ ਮਹੀਨਾ ਲਵਾਂਗੇ ਤਾਂ ਉਹਨੂੰ ਦੁਬਾਰਾ ਪਾਣੀ ਕਢਾਉਣ ਦੀ ਲੋੜ ਨਹੀਂ ਪਊਗੀ।
ਜਿਹੜੀ ਤੁਸੀਂ ਮੈਡੀਸਿਨ ਦਿਖਾਈਆਂ, ਇਹਨਾਂ 'ਚ ਕੋਈ ਕੈਮੀਕਲ ਯੂਜ਼ ਤਾਂ ਨਹੀਂ, ਤੇ ਕਿਹੜੀ ਕਿਹੜੀ ਜੜੀ ਬੂਟੀਆਂ ਨਾਲ ਇਹ ਬਣਿਆ ਹੋਇਆ ਵਾ?
ਦੇਖੋ, ਇਹ ਇਹਨਾਂ ਵਿੱਚ ਜੜੀਆਂ ਬੂਟੀਆਂ ਜਿੰਨੀਆਂ ਵੀ ਆਪਣੇ ਆਮ ਤੁਰੀਆਂ ਤੁਰਦੀਆਂ ਫਿਰਦੀਆਂ, ਇਹਨਾਂ ਵਿੱਚ ਪੁਨਰਵਾ ਵੀ ਪੈਂਦਾ, ਭੂਮੀ ਆਵਲਾ ਵੀ ਪੈਂਦਾ, ਠੀਕ ਹੈ, ਅਤੇ ਇਹਨਾਂ ਵਿੱਚ ਗੋਖਰੂ ਵੀ ਪੈਂਦਾ, ਅਤੇ ਇਹਨਾਂ 'ਚ ਮਤਲਬ ਜਿਹੜੀਆਂ ਆਮ ਹੀ ਆਪਣੇ ਕੋਲ ਬੂਟੀਆਂ ਸਾਰੀਆਂ ਲੋਕ ਆਪਾਂ ਨੂੰ ਪਤਾ ਨਹੀਂ ਹੈ ਆਪਾਂ ਨੂੰ ਇਹਦੇ ਬਾਰੇ।
ਹੂੰ
ਜਿੱਦਾਂ ਅਸੀਂ ਕੁਦਰਤ ਤੋਂ ਦੂਰ ਹੋ ਚੁੱਕੇ ਹਾਂ, ਜਿੰਨਾ ਅਸੀਂ ਕੁਦਰਤ ਤੋਂ ਦੂਰ ਹੋ ਰਹੇ ਹਾਂ ਉਨਾ ਹੀ ਅਸੀਂ ਪਰੇਸ਼ਾਨ ਹੁੰਦੇ ਹਾਂ ਨਾ।
ਜੀ।
ਜਿੰਨੇ ਅਸੀਂ ਕੁਦਰਤ ਦੇ ਨੇੜੇ ਜਾਵਾਂਗੇ, ਸਾਨੂੰ ਜੜੀਆਂ ਬੂਟੀਆਂ ਦਾ ਪਤਾ ਲੱਗੂਗਾ, ਅਸੀਂ ਸਾਡਾ ਉਨਾ ਹੀ ਨੋਰਮਲ ਜੀ ਆਪਣਾ ਜੀਵਨ ਹੋਊਗਾ। ਹੈ ਸਾਰਾ ਕੁਛ, ਕੋਈ ਕੈਮੀਕਲ ਨਹੀਂ, ਕੋਈ ਸਟੀਰੋਇਡ ਨਹੀਂ, ਸਿਰਫ ਇਹ ਸਾਰੀਆਂ ਜੜੀਆਂ ਬੂਟੀਆਂ ਨੇ। ਇਹਨਾਂ 'ਚ ਰੂਮੀ ਮਸਤਿੰਗ ਵੀ ਅਸੀਂ ਪਾਉਂਦੇ ਹਾਂ, ਅਤੇ ਜਿਹੜੀ ਕਿ ਸਾਡੀ ਬੋਡੀ ਲਈ ਬਹੁਤ ਵਧੀਆ ਆ, ਬਹੁਤ ਸਟਰੋਂਗ ਕਰਦੀ ਆ।
ਜਿਹੜੀ ਅ, ਦਵਾਈਆਂ ਨੇ ਤੁਸੀਂ ਦ- ਦੱਸੀਆਂ ਸਾਡੇ ਦਰਸ਼ਕਾਂ ਨੇ, ਤੁਸੀਂ ਆਪ ਤਿਆਰ ਕਰਦੇ ਹੋ?
ਬਿਲਕੁਲ, ਅਸੀਂ ਆਪ ਤਿਆਰ ਕਰਦੇ ਹਾਂ। ਦੇਖੋ, ਸਾਡੇ ਕੋਲ ਕਈ ਪ੍ਰਕਾਰ ਦੇ ਉੱਧਰ ਆਪਣਾ ਚੱਟੂ ਹੈ, ਮਸ਼ੀਨਾਂ ਲੱਗੀਆਂ ਹੋਈਆਂ ਹੈ ਨਾ, ਅਤੇ ਅਸੀਂ ਆਪ ਦਵਾਈ ਪੀਸਦੇ ਹਾਂ।
ਹੂੰ
ਅਸੀਂ ਜਿਹੜੀ ਉਹ ਕੱਚਾ ਦਵਾਈ ਮਾਲ ਜਿਹੜੀਆਂ ਬੂਟੀਆਂ ਮੰਗਵਾ ਲੈਂਦੇ ਹਾਂ ਅਤੇ ਅਸੀਂ ਆਪ ਸੋਧ ਕੇ ਉਹਨੂੰ ਤਿਆਰ ਕਰਕੇ ਅਸੀਂ ਇਹ ਡੱਬਿਆਂ 'ਚ ਪੈਕ ਕਰਦੇ ਹਾਂ।
ਤੁਹਾਡੇ ਕੋਲ ਹਰ ਤਰੀਕੇ ਦੀ ਦਵਾਈ ਹੈ ਵੀ ਹਰ ਬਿਮਾਰੀ ਦੀ ਦਵਾਈ ਤੁਹਾਡੇ ਕੋਲ ਅਵੇਲੇਬਲ ਹੈ?
ਹਾਂ, ਸਾਡੇ ਕੋਲ ਹਰ ਤਰੀਕੇ ਦੀ ਦਵਾਈ ਹੈ, ਹਰ ਬਿਮਾਰੀ ਦੀ, ਹਰ ਮਰਜ਼ ਦੀ ਹੈ। ਜਿੱਦਾਂ ਕੋਈ ਲੇਡੀਜ਼ ਨੂੰ ਕੋਈ ਲਕੋਰੀਆ ਹੋਵੇ, ਉਹਦੀ ਸਾਡੇ ਕੋਲ ਪੱਕੀ ਮੈਡੀਸਨ ਹੈ। ਲੇਡੀਜ਼ ਨੂੰ ਪੀਰੀਅਡ ਘੱਟ ਆਉਂਦੇ ਹੋਣ, ਲੇਡੀਜ਼ ਨੂੰ ਪੀਰੀਅਡ ਜ਼ਿਆਦਾ ਆਉਂਦੇ ਹੋਣ, ਲੇਡੀ ਨੂੰ ਪੀਰੀਅਡ ਬਿਲਕੁਲ ਬੰਦ ਹੋ ਗਏ ਹੋਣ, ਉਹਦੀ ਵੀ ਅਸੀਂ ਮੈਡੀਸਨ ਦਿੰਦੇ ਹਾਂ। ਜਿੱਦਾਂ ਲੇਡੀਜ਼ ਦੇ ਆਪਾਂ ਯੂਟਰਸ ਵਿੱਚ ਫਾਈਬਰੋ ਹੋ ਜਾਂਦੀ ਹੈ, ਉਹਦੀ ਵੀ ਸਾਡੇ ਕੋਲ ਮੈਡੀਸਨ ਹੈ।
ਹੂੰ
ਅਤੇ ਜੈਂਟਸ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਆਪਣਾ ਪ੍ਰੋਬਲਮ ਹੈ, ਕਿਸੇ ਨੂੰ ਮਰਦਾਨਗੀ ਤਾਕਤ ਦੀ ਪ੍ਰੋਬਲਮ ਆ ਜਾਂਦੀ ਹੈ, ਠੀਕ ਹੈ, ਲੀਵਰ ਦੀ ਤਾਂ ਆਪਾਂ ਦੱਸ ਸਕੇ ਹਾਂ। ਜੇ ਜਿੱਦਾਂ ਕਿਸੇ ਨੂੰ ਗਠੀਏ ਦੀ ਪ੍ਰੋਬਲਮ ਹੈ,
ਹੂੰ
ਕਿਸੇ ਨੂੰ ਗਠੀਏ ਦੀ ਪ੍ਰੋਬਲਮ ਹੈ, ਬਿਲਕੁਲ ਉਂਗਲਾਂ ਸੁੱਜ ਜਾਂਦੀਆਂ, ਹੱਥ ਮੁੜ ਜਾਂਦੇ ਆ, ਤੁਰ ਨਹੀਂ ਹੁੰਦਾ, ਅਤੇ ਉਹਦੇ ਵੀ ਅਥਰਾਈਟਿਸ ਦਾ ਸਾਡੇ ਕੋਲ ਸੌ ਪਰਸੈਂਟ ਇਲਾਜ ਹੈ।
ਹੂੰ ਹੂੰ ਹੂੰ
ਅਤੇ ਤਿੰਨ ਤੋਂ ਚਾਰ ਮਹੀਨੇ ਮੈਡੀਸਨ ਲੈਣੀ ਪੈਂਦੀ ਆ ਅਤੇ ਬੰਦਾ ਨੋਰਮਲ ਹੋ ਜਾਂਦਾ, ਕੋਈ ਵੀ ਪ੍ਰੋਬਲਮ ਕਿਸੇ ਤਰ੍ਹਾਂ ਦੀ ਨਹੀਂ ਆਊਗੀ ਉਹਨੂੰ, ਹੈ ਨਾ।
ਹੂੰ ਹੂੰ
ਅਤੇ ਜੇ ਸਰਵਾਈਕਲ ਹੈ, ਸਰਵਾਈਕਲ ਵਿੱਚ ਜਿੱਦਾਂ ਆਪਣੇ ਮੋਢੇ ਹੈ, ਸਾਰਾ ਬਿਲਕੁਲ ਤੁਸੀਂ ਮੁੜ ਕੇ ਮੋਟਰਸਾਈਕਲ ਵੀ ਨਹੀਂ ਚਲਾ ਸਕਦੇ, ਉੱਦਾਂ ਦੇ ਸਾਡੇ ਕੋਲ ਪੇਸ਼ੈਂਟ ਆਉਂਦੇ ਆ ਔਰ ਦੋ ਤੋਂ ਤਿੰਨ ਮਹੀਨੇ 'ਚ ਬਿਲਕੁਲ ਨੋਰਮਲ ਹੋ ਜਾਂਦੇ ਆ ਇਹ।
ਹੂੰ ਜੀ ਜੀ
ਅਤੇ ਪੱਕਾ ਇਲਾਜ ਆ ਸਾਡੇ ਕੋਲ। ਇਹ ਨਹੀਂ ਅਸੀਂ ਵੀ ਆਯੁਰਵੈਦਿਕ ਵਿੱਚ ਤੁਹਾਨੂੰ ਵੈਸੇ ਹੀ ਦੱਸ ਰਹੇ ਹਾਂ, ਸਾਡੇ ਕੋਲ ਪੇਸ਼ੈਂਟ ਵੀ ਇੱਦਾਂ ਦੇ ਆ ਜਿਹੜੇ ਕਿ ਆਪਣਾ ਠੀਕ ਹੋਏ ਆ, ਉਹਨਾਂ ਨਾਲ ਵੀ ਤੁਹਾਨੂੰ ਅਸੀਂ ਇੰਟਰਵਿਊ ਕਰਾ ਸਕਦੇ ਹਾਂ। ਅਤੇ ਹਰ ਬਿਮਾਰੀ ਦਾ ਸਾਡੇ ਕੋਲ ਇਲਾਜ ਆ। ਕਿਸੇ ਨੂੰ ਕੋਈ ਬਵਾਸੀਰ ਹੈ, ਠੀਕ ਹੈ, ਕਿਸੇ ਦੇ ਸੈੱਲ ਘੱਟਦੇ ਆ, ਜਿੱਦਾਂ ਅੱਜ ਕੱਲ੍ਹ ਆਉਣ ਵਾਲਾ ਸਮਾਂ ਹੁਣ ਡੇਂਗੂ ਬੁਖਾਰ ਹੋ ਆਪਣਾ ਚੱਲਣਾ, ਡੇਂਗੂ ਬੁਖਾਰ ਹੋਣਾ, ਠੀਕ ਹੈ, ਅਤੇ ਉਹਦੇ ਤੋਂ ਕੀ ਹੁੰਦਾ, ਸੈੱਲ ਘੱਟ ਜਾਂਦੇ ਆ।
ਹੂੰ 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 ਬਿਲਕੁਲ।
ਹੁਣ ਤੁਸੀਂ ਹੋਸਪਿਟਲਾਂ ਜਾਓਗੇ ਤਾਂ ਅਮੀਰ ਆਪਣਾ ਅਮੀਰ ਤਾਂ ਇਲਾਜ ਕਰਾ ਸਕਦਾ, ਗਰੀਬ ਬੰਦਾ ਨਹੀਂ ਕਰਾ ਸਕਦਾ। ਉਹ ਸੈੱਲ ਚੜਾਉਂਦੇ ਆ, ਬੜੇ ਕੋਸਟਲੀ ਆ, ਪਰ ਅਸੀਂ ਦਵਾਈਆਂ ਨਾਲ ਹੀ ਸੈੱਲ ਤਿਆਰ ਕਰ ਦਿੰਦੇ ਹਾਂ।
ਹੂੰ ਹੂੰ
ਤੁਹਾਨੂੰ ਸੈੱਲ ਚੜਾਉਣ ਦੀ ਲੋੜ ਨਹੀਂ ਪਊਗੀ। ਇੱਕ ਹਫ਼ਤੇ ਦੇ ਵਿੱਚ ਤੁਹਾਡੇ ਪ੍ਰੋਪਰ ਜਿੰਨੇ ਤੁਹਾਨੂੰ ਸੈੱਲ ਚਾਹੀਦੇ ਆਪਣੀ ਬੋਡੀ 'ਚ, ਉਨੇ ਸੈੱਲ ਤਿਆਰ ਹੋ ਜਾਂਦੇ ਆ ਅਤੇ ਕੋਈ ਮੁਸ਼ਕਲ ਨਹੀਂ ਹੈ ਇਹ।
ਮੈਂ ਚਾਹੁੰਦੀ ਤੁਸੀਂ ਅ, ਸਾਡੇ ਦਰਸ਼ਕਾਂ ਨੂੰ ਇੱਕ ਵਾਰ ਜ਼ਰੂਰ ਦੱਸੋ, ਕਿਉਂਕਿ ਸਾਡੇ ਦਰਸ਼ਕਾਂ ਨੂੰ ਅਗਰ ਜੇ ਕੋਈ ਦਿੱਕਤ ਆਉਂਦੀ ਹੈ, ਕੋਈ ਪ੍ਰੋਬਲਮ ਆਉਂਦੀ, ਕਿਉਂਕਿ ਗ- ਕਿਉਂਕਿ ਨਸ਼ਾ ਜਿਹੜਾ ਆ ਤੇ ਲੀਵਰ ਦੀ ਦਿੱਕਤ ਬਹੁਤ ਜ਼ਿਆਦਾ ਗੰਭੀਰ ਆ, ਲੋਕ ਪਰੇਸ਼ਾਨ ਹੋ ਜਾਂਦੇ ਡਾਕਟਰਾਂ ਕੋਲ ਜਾ ਜਾ ਕੇ, ਅੰਗਰੇਜ਼ੀ ਦਵਾਈ ਖਾ ਖਾ ਕੇ। ਤੇ ਮੈਂ ਚਾਹੁੰਦੀ ਹਾਂ ਵੀ ਜਿਹੜੇ ਦਰਸ਼ਕ ਤੁਹਾਡੇ ਨਾਲ ਰੂਬਰੂ ਹੋਣਾ ਚਾਹੁੰਦੇ ਕਿਵੇਂ ਹੋਣ, ਤੇ ਮੈਂ ਚਾਹੁੰਦੀ ਤੁਸੀਂ ਜ਼ਰੂਰ ਇੱਕ ਵਾਰ ਉਹਨਾਂ ਨੂੰ ਲੋਕੇਸ਼ਨ ਦੱਸੋ, ਆਪਣਾ ਕੰਟੈਕਟ ਨੰਬਰ ਜ਼ਰੂਰ ਦੱਸੋ, ਤਾਂ ਕਿ ਉਹ ਤੁਹਾਨੂੰ ਆ ਕੇ ਮਿਲਣ ਜਾਂ ਤੇ ਤੁਹਾਡੇ ਤੋਂ ਦਵਾਈ ਲੈਣ ਤੁਹਾਡੇ ਤੋਂ ਦਵਾਈ ਲੈਣ, ਤਾਂ ਕਿ ਉਹਨਾਂ ਨੂੰ ਇੰਨੀ ਪ੍ਰੋਬਲਮ ਜਿਹੜੀ ਹੈ ਫੇਸ ਨਾ ਕਰਨੀ ਪਵੇ।
ਪ੍ਰਿਆ ਜੀ, ਸਾਡੇ ਕੋਲ ਸਾਡਾ ਦਵਾਖਾਨਾ ਬਹੁਤ ਪੁਰਾਣਾ ਔਰ ਸਾਡੀ ਕੋਈ ਵੀ ਕਿਤੇ ਕੋਈ ਵੀ ਬ੍ਰਾਂਚ ਨਹੀਂ ਹੈਗੀ, ਠੀਕ ਹੈ। ਸਾਡੇ ਕੋਲੋਂ ਕੋਈ ਐਨ ਆਰ ਆਈ ਭਰਾ ਵੀ ਦਵਾਈਆਂ ਸਰ ਤਕਰੀਬਨ ਜ਼ਿਆਦਾ ਚਾਲੀ ਤੋਂ ਪੰਜਾਹ ਸੱਠ ਪਰਸੈਂਟ ਸਾਡੀਆਂ ਬਾਹਰ ਹੀ ਦਵਾਈਆਂ ਜਾਂਦੀਆਂ, ਅਤੇ ਉਹ ਸਾਡੇ ਕੋਲ ਦਵਾਈਆਂ ਕੰਟੈਕਟ ਨੰਬਰ ਅਸੀਂ ਦਿੱਤੇ ਹੋਏ ਆ, ਠੀਕ ਹੈ।
ਹੂੰ ਹੂੰ
ਦਵਾਈਆਂ ਤੁਸੀਂ ਕੋਰੀਅਰ ਵੀ ਕਰਵਾਉਂਦੇ ਹੋ ਕਿਸੇ ਵੀ ਤਰ੍ਹਾਂ ਦੀਆਂ, ਜਿੱਦਾਂ ਲੇਡੀਜ਼ ਨੂੰ ਕਿਸੇ ਜਿੱਦਾਂ ਹੁਣ ਛਾਈਆਂ ਦੀ ਪ੍ਰੋਬਲਮ ਬਹੁਤ ਆ, ਫੇਸ 'ਤੇ ਕਿੱਲ ਆ, ਮੁਹਾਸੇ ਆ, ਛਾਈਆਂ, ਉਹ ਵੀਹ ਸਾਈਜ਼ ਦੀ ਦਵਾਈ ਹਰਬਲ ਤਿਆਰ ਕੀਤੀ ਹੋਈ ਹੈ ਨਾ, ਅਤੇ ਉਹ ਵੀ ਦਵਾਈ ਦਿੰਦੇ ਆ।
ਹੂੰ ਹੂੰ
ਸਾਡੇ ਕੋਲ ਇੱਥੇ ਵਿਸ਼ਵਕਰਮਾ ਮੰਦਿਰ ਹੈ ਮਾਛੀ ਵਾਲੇ ਰੋਡ 'ਤੇ, ਉਹਦੇ ਬੈਕ ਸਾਈਡ 'ਤੇ ਸਾਡਾ ਹੈਗਾ ਦੁੱਖ ਦਾਰੂ ਦਵਾਖਾਨਾ, ਅਤੇ ਨੱਬੇ ਚਾਰ ਸੌ ਗਿਆਰਾਂ ਸਤਾਸੀ ਤਿੰਨ ਸੌ ਇਹ ਸਾਡਾ ਇੱਕ ਨੰਬਰ ਹੈ। ਬਾਕੀ ਸਤਾਨਵੇਂ ਸੱਤ ਸੌ ਚੁਰਾਨਵੇਂ ਗਿਆਰਾਂ ਤਿੰਨ ਸੌ ਤੀਹ, ਸਤਾਨਵੇਂ ਸੱਤ ਸੌ ਚੁਰਾਨਵੇਂ ਗਿਆਰਾਂ ਤਿੰਨ ਸੌ ਇਕੱਤੀ, ਸਤਾਨਵੇਂ ਸੱਤ ਸੌ ਚੁਰਾਨਵੇਂ ਗਿਆਰਾਂ ਤਿੰਨ ਸੌ ਬੱਤੀ ਇਹ ਨੰਬਰ ਸਾਡੇ ਕੋਲ ਚੱਲਦੇ ਆ। ਤੁਸੀਂ ਕਿਸੇ ਵੀ ਟਾਈਮ ਇਹਨਾਂ 'ਤੇ ਗੱਲ ਕਰਕੇ ਆ ਸਕਦੇ ਹੋ, ਸਾਡੇ ਤੋਂ ਦਵਾਈ ਲੈ ਸਕਦੇ ਹੋ, ਕੂਰੀਅਰ ਮੰਗਵਾ ਸਕਦੇ ਹੋ, ਚਾਹੇ ਉਹ ਇੰਡੀਆ ਦਾ ਚਾਹੇ ਉਹ ਬਾਹਰ ਦੇ ਕਿਸੇ ਵੀ ਕੰਟਰੀ ਦਾ ਆ, ਕੋਈ ਪ੍ਰੋਬਲਮ ਨਹੀਂ ਆਊਗੀ ਉਹਦੇ ਵਿੱਚ।
ਜੀ, ਸੋ ਗੱਲਬਾਤ ਕੀਤੀ ਅਸੀਂ ਅਹ, vaid ਜੀ ਨਾਲ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਨਸ਼ਾ ਕਿਵੇਂ ਛੁਡਾਇਆ ਜਾਂਦਾ ਹੈ, ਲੀਵਰ ਦੀ ਦਿੱਕਤ ਕਿਉਂ ਆਉਂਦੀ ਹੈ, ਤੁਸੀਂ ਵੀ ਸੁਣਿਆ। ਤੇ ਜੇਕਰ ਤੁਹਾਨੂੰ ਵੀ ਕੋਈ ਇਦਾਂ ਦੀ ਦਿੱਕਤ ਆਉਂਦੀ ਹੈ ਤੇ ਇੱਥੇ ਤੁਸੀਂ ਜ਼ਰੂਰ ਆ ਸਕਦੇ ਹੋ। ਕੰਟੈਕਟ ਨੰਬਰ, ਲੋਕੇਸ਼ਨ ਨੰਬਰ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਜੇਕਰ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਆ ਕੇ ਇਹਨਾਂ ਨੂੰ ਮਿਲੋ ਤੇ ਤੁਹਾਡੀ ਪ੍ਰੋਬਲਮ ਦਾ ਜਿਹੜਾ ਹੱਲ ਹੈ ਉਹ ਜ਼ਰੂਰ ਹੋਵੇਗਾ।